ਜਿੱਥੇ ਅੱਜ ਹਰ ਕੋਈ ਬਾਪੂ ਫੌਜਾ ਸਿੰਘ ਨੂੰ ਯਾਦ ਕਰ ਰਿਹਾ ਹੈ ਤੇ ਉੱਥੇ ਹੀ ਬਾਪੂ ਤਰਸੇਮ ਸਿੰਘ ਜੀ ਮੌਜੂਦ ਨੇ। ਬਾਪੂ ਜੀ, ਅੱਜ ਤੁਸੀਂ ਪਹੁੰਚੇ ਹੋ ਆਖਰੀ ਪਲਾਂ ਦੇ ਵਿੱਚ, ਕਿਵੇਂ ਮਹਿਸੂਸ ਕਰਦੇ ਹੋ ਜਿਸ ਬੰਦੇ ਨੇ ਸਿੱਖੀ, ਦਸਤਾਰ, ਆਪਣਾ ਨਾਮ, ਪੂਰੇ ਪੰਜਾਬ ਦਾ ਨਾਮ ਪੂਰੀ ਦੁਨੀਆ 'ਚ ਪਹੁੰਚਾਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਜਿਹੜੀ ਇੱਕ ਏਡੀ ਮਹਾਨ ਸ਼ਖਸੀਅਤ ਜਿਹਨੇ ਸਾਡੀ ਕੌਮ ਦਾ, ਸਾਡੀ ਦਸਤਾਰ ਦਾ ਪੂਰੀ ਦੁਨੀਆ 'ਚ ਉਹਨਾਂ ਨੇ ਨਾਂ ਉਜਾਗਰ ਕੀਤਾ, ਉਹਨਾਂ ਦੀ ਜਿਹੜੀ ਬੇਵਕਤੀ ਜੀ ਮੌਤ ਹੋ ਗਈ। ਚਲੋ ਉਹਨਾਂ ਨੇ ਉਮਰ ਵੀ ਬੜੀ ਭੋਗੀ, ਬੜਾ ਨਾਮ ਵੀ ਬੜਾ ਉੱਚਾ ਕੀਤਾ, ਪਰ ਜਿਹੜਾ ਇਹ ਹਾਦਸਾ ਵਾਪਰਿਆ ਬੜਾ ਦੁਖਦਾਈ ਆ ਸਾਡੇ ਸਾਰਿਆਂ ਲਈ। ਅਤੇ ਅਸੀਂ ਉਹਨਾਂ ਨੂੰ ਵੀ ਅੰਤਿਮ ਪਲਾਂ 'ਚ ਉਹਨਾਂ ਨੂੰ ਸ਼ਰਧਾ ਭੇਟ ਕਰਨ ਵਾਸਤੇ ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦੇ ਹਾਂ ਕਿ ਸਾਨੂੰ ਵੀ ਮੌਕਾ ਮਿਲਿਆ ਉਹਨਾਂ ਦੇ ਆਖਰੀ ਪਲਾਂ 'ਚ ਸ਼ਿਰਕਤ ਕਰਨ ਦਾ। ਅਤੇ ਚਲੋ ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਅਤੇ ਸਾਡੀ ਕੌਮ 'ਤੇ ਵੀ ਮਿਹਰ ਭਰਿਆ ਹੱਥ ਰੱਖਣ। ਸਾਡੇ ਨੌਜਵਾਨਾਂ ਨੂੰ ਵੀ ਸਾਡੀ ਇਹੋ ਬੇਨਤੀ ਹੈ ਕਿ ਇਹੋ ਜਿਹੀਆਂ ਸ਼ਖਸੀਅਤ ਤੋਂ ਪ੍ਰੇਰਨਾ ਲੈ ਕੇ ਨਸ਼ਿਆਂ ਤੋਂ ਬਚ ਕੇ ਆਪਣੀ ਨੌਜਵਾਨੀ ਜਿਹੜੀ ਆ ਉਹ ਖੇਡਾਂ ਵੱਲ ਆਵੇ, ਉਹ ਚੰਗਾ ਕੋਈ ਨਾਂ ਕਮਾਵੇ। ਇਹ ਹੀ ਉਹਨਾਂ ਤੋਂ ਸਿੱਖਣ ਦੀ ਲੋੜ ਹੈ ਕਿ ਉਹਨਾਂ ਨੇ ਏਡੀ ਵੱਡੀ ਉਮਰ 'ਚ ਜਾ ਕੇ ਵੀ ਇੱਕ ਨੌਜਵਾਨੀ ਵਾਲਾ ਜਜ਼ਬਾ ਉਹਨਾਂ ਦੇ ਵਿੱਚ ਸੀਗਾ, ਜਿਹੜਾ ਉਹ ਹਮੇਸ਼ਾ ਸਾਡੀ ਕੌਮ ਉਹਨਾਂ 'ਤੇ ਮਾਣ ਕਰਦੀ ਰਹੂਗੀ। ਜਿੰਨਾ ਸਪੋਰਟਸ ਜਗਤ ਆ ਸਾਰਾ ਉਹਨਾਂ ਨੂੰ ਮਤਲਬ ਉਹਨਾਂ ਤੋਂ ਪ੍ਰੇਰਨਾ ਲੈਂਦਾ ਰਹੂਗਾ। ਅਤੇ ਇਸ ਕਰਕੇ ਸਾਨੂੰ ਅੱਜ ਬੜਾ ਵੱਡਾ ਘਾਟਾ ਵਾ, ਉਹਨਾਂ ਦੇ ਪਰਿਵਾਰ ਨੂੰ, ਪੂਰੇ ਪੰਜਾਬ ਨੂੰ, ਸਿੱਖ ਜਗਤ ਨੂੰ, ਇਸ ਕਰਕੇ ਬਹੁਤ ਦੁੱਖ ਦੇ ਪਲ ਆ ਜੀ।
114 ਸਾਲ ਦੀ ਉਮਰ ਬਹੁਤ ਵੱਡੀ ਉਮਰ ਹੋ ਜਾਂਦੀ ਹੈ ਹਨਾ। ਬਾਪੂ ਬਜ਼ੁਰਗ ਜਿਹੜੇ ਉਹ ਵੀ ਜਵਾਬ ਦੇ ਦਿੰਦੇ ਆ ਲੱਤਾਂ ਤੋਂ, ਪਰ ਹਮੇਸ਼ਾ ਦੌੜਦੇ ਰਹਿੰਦੇ ਸੀ। ਸਰੀਰ ਇੱਕ ਤੰਦਰੁਸਤੀ ਦਾ ਬਹੁਤ ਸੋਹਣਾ ਸੁਨੇਹਾ ਉਹਨਾਂ ਨੇ ਦੁਨੀਆ ਭਰ ਦੇ ਵਿੱਚ ਲਿਆਂਦਾ।
ਇਹ ਜੀ ਬਹੁਤ ਮੇਰੇ ਖਿਆਲ ਹੈ ਕਿ ਗੁਰੂ ਮਹਾਰਾਜ ਦੀ ਬਹੁਤ ਵੱਡੀ ਬਖਸ਼ਿਸ਼ ਸੀ ਉਹਨਾਂ 'ਤੇ ਕਿ ਉਹਨਾਂ ਨੇ ਅੱਜ ਕੱਲ੍ਹ ਤਾਂ ਤੁਸੀਂ ਦੇਖੋ 30-30 ਸਾਲ ਦੇ ਬੱਚਿਆਂ ਦੇ ਗੋਡੇ ਦੁਖਦੇ ਆ, ਕਈਆਂ ਨੂੰ ਕਈ ਬਿਮਾਰੀਆਂ ਨੇ ਜਕੜਿਆ ਹੋਇਆ। ਉਹਨਾਂ ਦੇ ਗੁਰੂ ਮਹਾਰਾਜ ਦੀ ਐਡੀ ਕਿਰਪਾ ਸੀ ਕਿ ਉਹ ਐਡੀ ਵੱਡੀ ਉਮਰ 'ਚ ਵੀ ਹੁਣ ਵੀ ਦੌੜਦੇ ਸੀ, ਐ ਨੌਜਵਾਨਾਂ ਵਾਂਗੂ ਗੱਲਾਂ ਬਾਤਾਂ ਕਰਦੇ ਸੀ। ਉਹਨਾਂ ਐ ਪੂਰੀ ਖੁਸ਼ੀ ਨਾਲ ਜਦੋਂ ਉਹਨਾਂ ਦੇ ਦੇਖਦੇ ਹਾਂ ਅਤੇ ਬਹੁਤ ਬਹੁਤ ਚੰਗਾ ਲੱਗਦਾ ਹੈ ਕਿ ਹਾਂ ਕਿ ਠੀਕ ਹੈ, ਸਾਡੀ ਕੌਮ ਦਾ ਇੱਕ ਇਹੋ ਜਿਹਾ ਸਿਤਾਰਾ ਕਿ ਜਿਹਨੇ ਸਾਡੀ ਕੌਮ ਨੂੰ, ਸਾਡੀ ਨੌਜਵਾਨੀ ਲਈ ਹਮੇਸ਼ਾ ਪ੍ਰੇਰਨਾ ਸਰੋਤ ਆ।
ਕਦੇ ਮਿਲੇ ਤੁਸੀਂ ਉਹਨਾਂ ਨੂੰ?
ਅਤੇ ਚਲੋ ਉਹਨਾਂ ਦਾ ਬੇਵਕਤ ਜਾਣਾ ਬੜਾ ਦੁੱਖ ਆ ਅਤੇ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰ ਸਕਦੇ ਹਾਂ, ਸੱਚੇ ਪਾਤਸ਼ਾਹ ਇਹੋ ਜਿਹੀਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਓ ਅਤੇ ਸਾਡੀ ਕੌਮ ਨੂੰ, ਸਾਡੇ ਲੋਕਾਂ ਨੂੰ ਉਹਨਾਂ ਤੋਂ ਪ੍ਰੇਰਨਾ ਲੈਣ ਵਾਸਤੇ ਥੋੜ੍ਹਾ ਤੁਸੀਂ ਕਿਰਪਾ ਕਰੋ ਕਿ ਅਸੀਂ ਉਹਨਾਂ ਦੇ ਰਸਤੇ 'ਤੇ ਚੱਲ ਸਕੀਏ ਅਤੇ ਆਪਣੀ ਨਸ਼ਿਆਂ ਦੀ ਜਿਹੜੀ ਦਲਦਲ 'ਚ ਸਾਡੀ ਨੌਜਵਾਨੀ ਧੱਸੀ ਉਹ ਤੋਂ ਨਿਕਲ ਸਕੇ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਸ਼ੁਕਰੀਆ। ਸੋ ਸਾਂਝ ਪਾਈ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਅੱਜ ਮਾੜੀਆਂ ਕੁਰਹਿਤਾਂ ਤੋਂ ਨਿਕਲਣ ਦੀ ਬਹੁਤ ਵੱਡੀ ਲੋੜ ਹੈ ਤੇ ਬਾਪੂ ਫੌਜਾ ਸਿੰਘ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ। ਜਿੱਥੇ ਅੱਜ ਹਰ ਕੋਈ ਬਾਪੂ ਫੌਜਾ ਸਿੰਘ ਨੂੰ ਯਾਦ ਕਰ ਰਿਹਾ ਹੈ ਤੇ ਉੱਥੇ ਹੀ ਬਾਪੂ ਤਰਸੇਮ ਸਿੰਘ ਜੀ ਮੌਜੂਦ ਨੇ। ਬਾਪੂ ਜੀ, ਅੱਜ ਤੁਸੀਂ ਪਹੁੰਚੇ ਹੋ ਆਖਰੀ ਪਲਾਂ ਦੇ ਵਿੱਚ, ਕਿਵੇਂ ਮਹਿਸੂਸ ਕਰਦੇ ਹੋ ਜਿਸ ਬੰਦੇ ਨੇ ਸਿੱਖੀ, ਦਸਤਾਰ, ਆਪਣਾ ਨਾਮ, ਪੂਰੇ ਪੰਜਾਬ ਦਾ ਨਾਮ ਪੂਰੀ ਦੁਨੀਆ 'ਚ ਪਹੁੰਚਾਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਜਿਹੜੀ ਇੱਕ ਏਡੀ ਮਹਾਨ ਸ਼ਖਸੀਅਤ ਜਿਹਨੇ ਸਾਡੀ ਕੌਮ ਦਾ, ਸਾਡੀ ਦਸਤਾਰ ਦਾ ਪੂਰੀ ਦੁਨੀਆ 'ਚ ਉਹਨਾਂ ਨੇ ਨਾਂ ਉਜਾਗਰ ਕੀਤਾ, ਉਹਨਾਂ ਦੀ ਜਿਹੜੀ ਬੇਵਕਤੀ ਜਿਹੀ ਮੌਤ ਹੋ ਗਈ। ਚਲੋ ਉਹਨਾਂ ਨੇ ਉਮਰ ਵੀ ਬੜੀ ਭੋਗੀ, ਬੜਾ ਨਾਮ ਵੀ ਬੜਾ ਉੱਚਾ ਕੀਤਾ, ਪਰ ਜਿਹੜਾ ਇਹ ਹਾਦਸਾ ਵਾਪਰਿਆ ਬੜਾ ਦੁਖਦਾਈ ਆ ਸਾਡੇ ਸਾਰਿਆਂ ਲਈ। ਤੇ ਅਸੀਂ ਉਹਨਾਂ ਨੂੰ ਵੀ ਅੰਤਿਮ ਪਲਾਂ 'ਚ ਉਹਨਾਂ ਨੂੰ ਸ਼ਰਧਾ ਭੇਟ ਕਰਨ ਵਾਸਤੇ ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦੇ ਹਾਂ ਕਿ ਸਾਨੂੰ ਵੀ ਮੌਕਾ ਮਿਲਿਆ ਉਹਨਾਂ ਦੇ ਆਖਰੀ ਪਲਾਂ 'ਚ ਸ਼ਿਰਕਤ ਕਰਨ ਦਾ। ਤੇ ਚਲੋ ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਸਾਡੀ ਕੌਮ ਤੇ ਵੀ ਮਿਹਰ ਭਰਿਆ ਹੱਥ ਰੱਖਣ। ਸਾਡੇ ਨੌਜਵਾਨਾਂ ਨੂੰ ਵੀ ਸਾਡੀ ਇਹੋ ਹੀ ਬੇਨਤੀ ਹੈ ਕਿ ਇਹੋ ਜਿਹੀਆਂ ਸ਼ਖਸੀਅਤ ਤੋਂ ਪ੍ਰੇਰਨਾ ਲੈ ਕੇ ਨਸ਼ਿਆਂ ਤੋਂ ਬਚ ਕੇ ਆਪਣੀ ਨੌਜਵਾਨੀ ਜਿਹੜੀ ਆ ਉਹ ਖੇਡਾਂ ਵੱਲ ਆਵੇ, ਉਹ ਚੰਗਾ ਕੋਈ ਨਾਂ ਕਮਾਵੇ। ਇਹ ਹੀ ਉਹਨਾਂ ਤੋਂ ਸਿੱਖਣ ਦੀ ਲੋੜ ਹੈ ਕਿ ਉਹਨਾਂ ਨੇ ਏਡੀ ਵੱਡੀ ਉਮਰ 'ਚ ਜਾ ਕੇ ਵੀ ਇੱਕ ਨੌਜਵਾਨੀ ਵਾਲਾ ਜਜ਼ਬਾ ਉਹਨਾਂ ਦੇ ਵਿੱਚ ਸੀਗਾ, ਜਿਹੜਾ ਉਹ ਹਮੇਸ਼ਾ ਸਾਡੀ ਕੌਮ ਉਹਨਾਂ 'ਤੇ ਮਾਣ ਕਰਦੀ ਰਹੂਗੀ। ਜਿੰਨਾ ਸਪੋਰਟਸ ਜਗਤ ਆ ਸਾਰਾ ਉਹਨਾਂ ਨੂੰ ਮਤਲਬ ਉਹਨਾਂ ਤੋਂ ਪ੍ਰੇਰਨਾ ਲੈਂਦਾ ਰਹੂਗਾ। ਤੇ ਇਸ ਕਰਕੇ ਸਾਨੂੰ ਅੱਜ ਬੜਾ ਵੱਡਾ ਘਾਟਾ ਵਾ, ਉਹਨਾਂ ਦੇ ਪਰਿਵਾਰ ਨੂੰ, ਪੂਰੇ ਪੰਜਾਬ ਨੂੰ, ਸਿੱਖ ਜਗਤ ਨੂੰ। ਇਸ ਕਰਕੇ ਬਹੁਤ ਦੁੱਖ ਦੇ ਪਲ ਆ ਜੀ।
114 ਸਾਲ ਦੀ ਉਮਰ ਬਹੁਤ ਵੱਡੀ ਉਮਰ ਹੋ ਜਾਂਦੀ ਹੈ ਹਨਾ। ਬਾਪੂ ਬਜ਼ੁਰਗ ਜਿਹੜੇ ਉਹ ਵੀ ਜਵਾਬ ਦੇ ਦਿੰਦੇ ਆ ਲੱਤਾਂ ਤੋਂ, ਪਰ ਹਮੇਸ਼ਾ ਦੌੜਦੇ ਰਹਿੰਦੇ ਸੀ। ਸਰੀਰਕ ਤੰਦਰੁਸਤੀ ਦਾ ਬਹੁਤ ਸੋਹਣਾ ਸੁਨੇਹਾ ਉਹਨਾਂ ਨੇ ਦੁਨੀਆ ਭਰ ਦੇ ਵਿੱਚ ਲਿਆਂਦਾ।
ਇਹ ਜੀ ਬਹੁਤ ਮੇਰੇ ਖਿਆਲ ਹੈ ਕਿ ਗੁਰੂ ਮਹਾਰਾਜ ਦੀ ਬਹੁਤ ਵੱਡੀ ਬਖਸ਼ਿਸ਼ ਸੀ ਉਹਨਾਂ ਤੇ ਕਿ ਉਹਨਾਂ ਨੇ, ਅੱਜ ਕੱਲ੍ਹ ਤੇ ਤੁਸੀਂ ਦੇਖੋ 30-30 ਸਾਲ ਦੇ ਬੱਚਿਆਂ ਦੇ ਗੋਡੇ ਦੁਖਦੇ ਆ, ਕਈਆਂ ਨੂੰ ਕਈ ਬਿਮਾਰੀਆਂ ਨੇ ਜਕੜਿਆ ਹੋਇਆ। ਉਹਨਾਂ ਦੇ ਗੁਰੂ ਮਹਾਰਾਜ ਦੀ ਐਡੀ ਕਿਰਪਾ ਸੀ ਕਿ ਉਹ ਐਡੀ ਵੱਡੀ ਉਮਰ 'ਚ ਵੀ ਹੁਣ ਵੀ ਦੌੜਦੇ ਸੀ, ਐ ਨੌਜਵਾਨਾਂ ਵਾਂਗੂ ਗੱਲਾਂ ਬਾਤਾਂ ਕਰਦੇ ਸੀ। ਉਹਨਾਂ ਐ ਪੂਰੀ ਖੁਸ਼ੀ ਨਾਲ ਜਦੋਂ ਉਹਨਾਂ ਦੇ ਦੇਖਦੇ ਹਾਂ ਤੇ ਬਹੁਤ ਬਹੁਤ ਚੰਗਾ ਲੱਗਦਾ ਹੈ ਕਿ ਹਾਂ ਕਿ ਠੀਕ ਹੈ, ਸਾਡੀ ਕੌਮ ਦਾ ਇੱਕ ਇਹੋ ਜਿਹਾ ਸਿਤਾਰਾ ਕਿ ਜਿਹਨੇ ਸਾਡੀ ਕੌਮ ਨੂੰ, ਸਾਡੀ ਨੌਜਵਾਨੀ ਲਈ ਹਮੇਸ਼ਾ ਪ੍ਰੇਰਨਾ ਸਰੋਤ ਆ।
ਕਦੇ ਮਿਲੇ ਤੁਸੀਂ ਉਹਨਾਂ ਨੂੰ?
ਤੇ ਚਲੋ ਉਹਨਾਂ ਦਾ ਬੇਵਕਤ ਜਾਣਾ ਬੜਾ ਦੁੱਖ ਆ। ਤੇ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰ ਸਕਦੇ ਹਾਂ, ਸੱਚੇ ਪਾਤਸ਼ਾਹ ਇਹੋ ਜਿਹੀਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਓ ਤੇ ਸਾਡੀ ਕੌਮ ਨੂੰ, ਸਾਡੇ ਲੋਕਾਂ ਨੂੰ ਉਹਨਾਂ ਤੋਂ ਪ੍ਰੇਰਨਾ ਲੈਣ ਵਾਸਤੇ ਥੋੜ੍ਹਾ ਤੁਸੀਂ ਕਿਰਪਾ ਕਰੋ ਕਿ ਅਸੀਂ ਉਹਨਾਂ ਦੇ ਰਸਤੇ 'ਤੇ ਚੱਲ ਸਕੀਏ ਤੇ ਆਪਣੀ ਨਸ਼ਿਆਂ ਦੀ ਜਿਹੜੀ ਦਲਦਲ 'ਚ ਸਾਡੀ ਨੌਜਵਾਨੀ ਧੱਸੀ ਉਹ ਤੋਂ ਨਿਕਲ ਸਕੇ। ਵਾਹਿਗੁਰੂ ਖਾਲਸਾ।
ਬਹੁਤ ਸ਼ੁਕਰੀਆ। ਸੋ ਸਾਂਝ ਪਾਈ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਅੱਜ ਮਾੜੀਆਂ ਕੁਰਹਿਤਾਂ ਤੋਂ ਨਿਕਲਣ ਦੀ ਬਹੁਤ ਵੱਡੀ ਲੋੜ ਹੈ ਤੇ ਬਾਪੂ ਫੌਜਾ ਸਿੰਘ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ।